ਮੈਂ ਕਹਿੰਦਾ ਆਉਣ ਵਾਲੇ ਸਮੇਂ ਲਈ ਬਣਾ ਲਓ ਹੋਰ ਸਖਤ ਕਾਨੂੰਨ ਬਣਾ ਲਓ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਪਰ ਇਹ ਜਿਹੜਾ ਪਿਛਲੀਆਂ ਬੇਅਦਬੀਆਂ ਹੋਈਆਂ ਜਿਹੜੀਆਂ 2015 ਤੋਂ ਆਨਵਰਡ ਉਹਦੇ ਤੇ ਜੇ ਸਰਕਾਰ 1 ਇੰਚ ਵੀ ਨਹੀਂ ਅੱਗੇ ਹਿਲਦੀ ਤਾਂ ਫੇਰ ਇਹ ਸਰਕਾਰ ਖੜੀ ਕਿੱਥੇ ਆ ਮੈਂ ਇਹ ਕਈ ਵੀ ਗੱਲ ਕਹੀ ਸੀ ਵੀ ਤੁਸੀਂ ਮੀਡੀਆ ਤੇ ਤੇ ਸੋਸ਼ਲ ਮੀਡੀਆ ਤੇ ਕੰਟਰੋਲ ਤਾਂ ਕਰ ਲਓਗੇ ਪਰ ਉਸ ਪ੍ਰਮਾਤਮਾ ਦੀ ਕਚਹਿਰੀ 'ਚ ਬਹੁਤਾ ਕੰਟਰੋਲ ਹੋਣਾ ਨਹੀਂ ਹੈ ਜਿਹੜੇ ਪਹਿਲਾਂ ਇਹ ਕਹਿੰਦੇ ਸੀ ਉਹ ਵੀ ਹੈ ਨਹੀਂ ਤੇ ਜਿਹੜੇ ਤੁਸੀਂ ਆਉਣ ਵਾਲਾ ਸਮਾਂ ਤੁਹਾਡੇ ਲਈ ਵੀ ਇਹੋ ਜਿਹਾ ਹੋਣਾ ਉਹ ਸੈਂਟਰ ਦੀ ਪ੍ਰਵਾਨਗੀ ਨਹੀਂ ਮਿਲੀ 2022 ਦੇ ਵਿੱਚ ਭਗਵੰਤ ਮਾਨ ਜੀ ਐਚਐਮ ਨੂੰ ਮਿਲੇ ਸੀ ਔਰ ਬਿਆਦਬੀਆਂ ਦੇ ਮਾਮਲੇ ਤੇ ਮਿਲੇ ਸੀ ਉਹ ਗੱਲ ਪਬਲਿਕ ਦੇ ਵਿੱਚ ਸਾਹਮਣੇ ਕਰ ਦੇਣ ਵੀ ਜਿਹੜਾ 2.5 ਸਾਲ ਪ੍ਰੋਸੀਕਿਊਸ਼ਨ ਸੈਂਕਸ਼ਨ ਦੀ ਫਾਈਲ ਰੋਕੀ ਛੱਡੀ ਆ ਉਹ ਕਿਹਦੇ ਦਬਾਅ ਤੇ ਰੋਕੀ ਛੱਡੀ ਔਰ ਇੱਕ ਗੱਲ ਮੈਂ ਹੋਰ ਤੁਹਾਨੂੰ ਕਹਿਣੀ ਚਾਹੁੰਦਾ ਐਜੂਕੇਸ਼ਨ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਵੀ ਜਿਹੜੀਆਂ 1158 ਭਰਤੀਆਂ ਸਪਰੀਮ ਕੋਰਟ ਦੇ ਵਿੱਚ ਕੁਐਸ਼ ਹੋਈਆਂ 2018 ਦੀਆਂ UGC ਦੀਆਂ ਗਾਈਡਲਾਈਨਸ ਜਿਨ੍ਹਾਂ ਨੂੰ ਅਡਾਪਟ ਕੀਤਾ ਸੀ 2022 ਦੇ ਵਿੱਚ ਲੇਕਿਨ ਇਹ ਭਰਤੀ 21 ਦੀ ਹੈ ਔਰ ਜਦੋਂ ਮੈਂ ਮਿਨਿਸਟਰ ਬਣਿਆ ਉਦੋਂ ਪਹਿਲਾਂ ਇਹ ਫੈਸਲਾ ਕੈਬਨਿਟ ਦੇ ਵਿੱਚ ਲਿਆ ਗਿਆ ਸੀ ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਸਿਰਫ ਇੰਟਰਵਿਊ ਕਰਕੇ ਹੀ ਜਿਹੜੇ 1158 ਜਿਹੜੇ ਆ ਲੈਕਚਰਰ ਭਰਤੀ ਕਰਦੇ ਆ ਜਾਂ ਬਾਕੀ ਜਿਹੜੇ ਲਾਇਬ੍ਰੇਰੀਅਨ ਭਰਤੀ ਕਰਦੇ ਆ ਲੇਕਿਨ ਆਪਾਂ ਨੂੰ ਇਸ ਗੱਲ ਦੀ ਸਮਝ ਹੈ ਕਿ ਜਦੋਂ ਵੀ ਕਿਤੇ ਇੰਟਰਵਿਊ ਹੁੰਦੀ ਆ ਤੇ ਉਹਦੇ ਜਿਹੜੇ ਨੰਬਰ ਆ ਉਹ ਸਹੀ ਤਰੀਕੇ ਨਾਲ ਦਿੱਤੇ ਨਹੀਂ ਜਾਂਦੇ ਇਸ ਕਰਕੇ ਕੈਂਡੀਡੇਟਸ ਦੀ ਕਾਬਲੀਅਤ ਨੂੰ ਦੇਖਦੇ ਹੋਏ ਕੈਂਡੀਡੇਟਸ ਸਾਰੇ ਯੂਜੀਸੀ ਕਲੀਅਰ ਸੀ ਕੈਂਡੀਡੇਟਸ ਦੀ ਕਾਬਲੀਅਤ ਨੂੰ ਦੇਖਦੇ ਹੋਏ ਐਗਜ਼ਾਮ ਹੋਇਆ ਸੀ ਜਿਹੜਾ ਮੈਰਿਟ ਆਇਆ ਮੈਨੂੰ ਲੱਗਦਾ ਕਿਸੇ ਅਦਾਲਤ ਨੇ ਇਹ ਗੱਲ ਨਹੀਂ ਕਹੀ ਭਈ ਇਸ ਭਰਤੀ ਦੇ ਵਿੱਚ ਕਿਉਂਕਿ 27 ਸਾਲ ਬਾਅਦ ਇਹ ਭਰਤੀ ਹੋਈ ਸੀ ਮੈਂ ਤਾਂ ਰਿਵਾਈਵ ਕਰਨੀ ਚਾਹੁੰਦਾ ਸੀ ਮੈਨੂੰ ਅੱਜ ਅਫਸੋਸ ਹੈ ਕਿ ਇਸ ਸਰਕਾਰ ਨੇ ਬਿਲਕੁਲ ਡਿਫੈਂਡ ਨਹੀਂ ਕੀਤਾ ਔਰ ਇਹ ਸਰਕਾਰ ਇਹ ਵੀ ਕਰਦੀ ਸੀ ਕਿ ਜਦੋਂ ਡਬਲ ਬੈਂਚ ਤੇ ਗਿਆ ਉਹਨਾਂ ਬੱਚਿਆਂ ਨੇ ਆਪਣੇ ਪੈਸੇ ਖਰਚ ਕੇ ਪ੍ਰੈਸ਼ਰ ਪਾ ਕੇ ਤਾਂ ਜਾ ਕੇ ਡਬਲ ਬੈਂਚ ਤੋਂ ਫੈਸਲਾ ਹੋਇਆ ਸੀ ਲੇਕਿਨ ਹੁਣ ਸੁਪਰੀਮ ਕੋਰਟ ਦੇ ਵਿੱਚ ਨਾ ਇਹਨਾਂ ਦਾ ਏਜੀ ਪੇਸ਼ ਹੋਇਆ ਨਾ ਹੋਰ ਵਕੀਲ ਪੇਸ਼ ਹੋਏ ਤੇ ਸਿਰਫ ਤੇ ਸਿਰਫ ਅੱਜ ਵੀ ਸਾਨੂੰ ਇਹਦੇ ਤੇ ਵੀ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਇਹ ਸਾਡੇ ਬੱਚੇ ਆ ਯਾਰ ਏ ਪੰਜਾਬ ਦੇ ਬੱਚੇ ਆ ਔਰ ਸਾਨੂੰ ਰਿਵਿਊ ਪਟੀਸ਼ਨ ਦੇ ਵਿੱਚ ਜਾਣਾ ਚਾਹੀਦਾ ਔਰ ਮੈਂ ਤਾਂ ਸੀਐਮ ਸਾਹਿਬ ਨੂੰ ਕਹੂਗਾ ਕਿਉਂਕਿ ਇਹਨਾਂ ਦਾ ਬੈਂਸ ਤਾਂ ਸੁਣਦਾ ਨਹੀਂ ਹੈ ਉਹਦਾ ਮੈਨੂੰ ਲੱਗਦਾ ਪਤਾ ਨਹੀਂ ਕਿਹੜੀ ਸੋਚ ਦਾ ਉਹ ਉਹ ਇਨਸਾਨ ਹੈ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੈਨੂੰ ਜਿੱਦਣ ਮਰਜ਼ੀ ਬੁਲਾ ਲਓ ਉਹਦੇ ਵਿੱਚ ਮੈਂ ਯੋਗਦਾਨ ਜੋ ਪਾ ਸਕਦਾ ਉਹ ਬਿਲਕੁਲ ਪਾਉਂਗਾ